ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸਿੱਧੂ ਮੂਸੇਵਾਲੇ ਦੀ ਮਾਤਾ, ਮਾਤਾ charan kaur, ਛੋਟੇ ਸ਼ੁਭਦੀਪ ਦੇ ਪੈਦਾ ਹੋਣ ਤੋਂ ਬਾਅਦ ਪਹਿਲੀ ਵਾਰੀ ਕੈਮਰੇ ਦੇ ਸਾਹਮਣੇ ਆਏ ਔਰ ਆ ਕੇ ਦਿੱਤੀ ਇੱਕ ਵੱਡੀ ਖੁਸ਼ਖਬਰੀ। ਕੀ ਖੁਸ਼ਖਬਰੀ ਹੈ, ਇਸ ਦੇ ਮੁਤਲਕ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਲਈ ਵੱਡੀ ਖੁਸ਼ਖਬਰੀ। ਸਿੱਧੂ ਮੂਸੇਵਾਲੇ ਦਾ ਹੋਇਆ ਇੱਕ ਹੋਰ ਸੁਪਨਾ ਪੂਰਾ, ਮਾਤਾ charan kaur ਆਏ ਸਾਹਮਣੇ। ਛੋਟੇ ਸਿੱਧੂ ਦੀ ਵਾਪਸੀ ਤੋਂ ਬਾਅਦ ਮਾਤਾ charan kaur ਪਹਿਲੀ ਵਾਰ ਆਏ ਲੋਕਾਂ ਦੇ ਸਾਹਮਣੇ। ਸਿੱਧੂ ਮੂਸੇਵਾਲੇ ਦਾ ਕੀਤਾ ਇੱਕ ਹੋਰ ਸੁਪਨਾ ਪੂਰਾ। ਅੱਜ ਸਿੱਧੂ ਦਾ ਉਹ ਸੁਪਨਾ ਪੂਰਾ ਹੋ ਗਿਆ ਜਿਹੜਾ ਕਿ ਉਹ ਬੀਤੇ ਲੰਬੇ ਸਮੇਂ ਤੋਂ ਦੇਖਦਾ ਆ ਰਿਹਾ ਸੀ। ਇਸ ਮੌਕੇ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਜੁੜ ਚੁੱਕੇ ਹੋ jatt babe television ਦੇ ਨਾਲ। ਦੋਸਤੋ, ਬਾਈ ਸਿੱਧੂ ਮੂਸੇਵਾਲਾ ਜਿੱਥੇ ਆਪਣੇ ਗੀਤਾਂ ਦੇ ਵਿੱਚ ਹਿੱਟ ਸੀ, ਗੀਤਾਂ ਕਰਕੇ ਲੋਕਾਂ ਦੇ ਵਿੱਚ ਵੱਡੀ ਪਹਿਚਾਣ ਬਣਾ ਚੁੱਕਿਆ ਸੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਲੋਕ ਪਿਆਰ ਕਰਦੇ ਸੀ। ਦੂਸਰੇ ਪਾਸੇ ਸਿੱਧੂ ਮੂਸੇਵਾਲਾ ਆਪਣੇ ਇਲਾਕੇ ਨੂੰ ਵੀ ਉੱਪਰ ਚੁੱਕਣਾ ਚਾਹੁੰਦਾ ਸੀ, ਆਪਣੇ ਲੋਕਾਂ ਵਾਸਤੇ, ਆਪਣੇ ਪਿੰਡ ਵਾਸਤੇ, ਆਪਣੇ ਜ਼ਿਲ੍ਹੇ ਵਾਸਤੇ, ਆਪਣੇ ਪੰਜਾਬ ਵਾਸਤੇ ਕੁਝ ਨਾ ਕੁਝ ਕਰਨਾ ਚਾਹੁੰਦਾ ਸੀ ਕਿ ਲੋਕ ਯਾਦ ਰੱਖਣ। ਪਰ ਰੱਬ ਨੇ ਉਸ ਨੂੰ ਬਹੁਤ ਘੱਟ ਸਮਾਂ ਦਿੱਤਾ ਅਤੇ ਬਹੁਤ ਘੱਟ ਸਮੇਂ ਵਿੱਚ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਚਲਿਆ ਗਿਆ ਅਤੇ ਉਸ ਦੇ ਕਈ ਸੁਪਨੇ ਅਧੂਰੇ ਰਹਿ ਗਏ, ਜਿਨ੍ਹਾਂ ਦੀ ਚਰਚਾ ਉਹ ਅਕਸਰ ਆਪਣੇ ਮਾਤਾ-ਪਿਤਾ ਦੇ ਨਾਲ ਕਰਦਾ ਹੁੰਦਾ ਸੀ। ਅਤੇ ਮਾਤਾ-ਪਿਤਾ ਹੁਣ ਸਿੱਧੂ ਦੇ ਜਿਹੜੇ ਰਹਿੰਦੇ ਸੁਪਨੇ ਨੇ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਲੱਗੇ ਹੋਏ ਨੇ। ਖਾਸ ਕਰਕੇ ਸਿੱਧੂ ਮੂਸੇਵਾਲਾ ਹੈਲਥ ਅਤੇ ਸਟੱਡੀ ਸਿਸਟਮ ਨੂੰ ਠੀਕ ਕਰਨਾ ਚਾਹੁੰਦਾ ਸੀ, ਪੜ੍ਹਾਈ ਅਤੇ ਹਸਪਤਾਲਾਂ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਸੁਧਾਰਨਾ ਚਾਹੁੰਦਾ ਸੀ। ਸਿੱਧੂ ਮੂਸੇਵਾਲਾ ਦਾ ਇੱਕ ਇਹ ਸੁਪਨਾ ਵੀ ਸੀ ਕਿ ਉਸ ਦੇ ਪਿੰਡ ਮੂਸਾ ਦੇ ਵਿੱਚ ਕੋਈ ਵਧੀਆ ਡਿਸਪੈਂਸਰੀ ਬਣੇ ਅਤੇ ਜਿਸ ਦਾ ਲੋਕ ਲਾਭ ਲੈ ਸਕਣ ਉਸ ਦੇ ਇਲਾਕੇ ਦੇ, ਪਰ ਸਿੱਧੂ ਨੂੰ ਸਮਾਂ ਨਹੀਂ ਮਿਲਿਆ। ਪਰ ਹੁਣ ਮਾਤਾ charan kaur, ਬਾਪੂ ਬਲਕੌਰ ਸਿੰਘ, ਇਲਾਕੇ ਦੇ ਐਮਐਲਏ, ਹੋਰ ਸੱਜਣ ਨੇ ਜਿਹੜੇ, ਉਹਨਾਂ ਨੇ ਸਿੱਧੂ ਦੇ ਇਸ ਸੁਪਨੇ ਨੂੰ ਆਖਰ ਪੂਰਾ ਕਰ ਹੀ ਦਿੱਤਾ। ਨੀਂਹ ਪੱਥਰ ਰੱਖਿਆ ਗਿਆ ਹੈ ਅਤੇ ਸਿੱਧੂ ਦਾ ਇਹ ਸੁਪਨਾ ਵੀ ਸਮਝੋ ਪੂਰਾ ਹੋ ਗਿਆ। ਇਸ ਮੌਕੇ ਮਾਤਾ charan kaur ਵੀ ਪਹੁੰਚੇ, ਬਾਪੂ ਬਲਕੌਰ ਸਿੰਘ ਹੋਰੀ ਪਹੁੰਚੇ। ਮਾਤਾ charan kaur ਕਾਫੀ ਸਮੇਂ ਮਗਰੋਂ ਲੋਕਾਂ ਦੇ ਵਿੱਚ ਆਏ ਨੇ। ਜਦੋਂ ਦੀ ਸਿੱਧੂ ਮੂਸੇਵਾਲੇ ਦੀ ਵਾਪਸੀ ਹੋਈ ਹੈ, ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਸ਼ਾਇਦ ਪਹਿਲੀ ਵਾਰ ਹੀ ਕੈਮਰੇ ਦੇ ਸਾਹਮਣੇ ਆਏ ਨੇ, ਕਿਉਂਕਿ ਦੋਸਤੋ ਛੋਟਾ ਸਿੱਧੂ ਹਲੇ ਬਹੁਤ ਛੋਟਾ ਹੈ, ਇਸੇ ਕਰਕੇ ਮਾਤਾ charan kaur ਹੋਰੀ ਸਾਰੇ ਦਾ ਸਾਰਾ ਧਿਆਨ ਛੋਟੇ ਸਿੱਧੂ ਦੇ ਉੱਪਰ ਦੇ ਰਹੇ ਨੇ। ਪਰ ਹੁਣ ਕੈਮਰੇ ਦੇ ਸਾਹਮਣੇ ਆਏ, ਕੈਮਰੇ ਦੇ ਸਾਹਮਣੇ ਆ ਕੇ ਉਹਨਾਂ ਨੇ ਕਈ ਗੱਲਾਂ ਕੀਤੀਆਂ। ਕੀ ਕਿਹਾ ਮਾਤਾ charan kaur ਨੇ, ਸੁਣਾ ਦਿੰਦੇ ਹਾਂ।
ਸ਼ੁਭ ਦੇ ਤਾਂ ਬਹੁਤ ਜ਼ਿਆਦਾ ਸੁਪਨੇ ਸੀਗੇ, ਪਰ ਇਹ ਜਿਹੜਾ ਹੈਗਾ ਸੀਗਾ ਆਪਣਾ ਡਿਸਪੈਂਸਰੀ ਵਾਲਾ, ਇਹ ਕਾਫੀ ਸਮੇਂ ਤੋਂ ਲਟਕਿਆ ਪਿਆ ਸੀ ਤੇ ਅੱਜ ਮਤਲਬ ਐਮਐਲਏ ਸਾਹਿਬ ਆਏ ਤਾਂ ਚੱਲ ਸਾਡੀ ਸਹਿਮਤੀ ਦੇ ਨਾਲ ਅਸੀਂ ਅੱਜ ਉਹਦਾ ਜਿਹੜਾ ਬੂਰ ਪਿਆ ਉਸ ਨੂੰ ਪੂਰਾ ਹੋਇਆ ਤੇ ਜਿਸ ਨਾਲ ਲੋਕ ਸਾਰੀਆਂ ਸੁੱਖ ਸਹੂਲਤਾਂ ਲੈ ਸਕਣਗੇ। ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ ਤੇ ਉਹ ਅੱਜ ਸਾਡਾ ਸੁਪਨਾ ਪੂਰਾ ਹੋਣ ਜਾ ਰਿਹਾ। ਉਹ ਤਾਂ ਮੈਂ ਸਾਰੇ ਪਹਿਲਾਂ ਦੱਸ ਚੁੱਕੀ ਹਾਂ ਵੀ ਹਜੇ ਵੀ ਜਾਣੀ ਕਿ ਕਾਫੀ ਸਹੂਲਤਾਂ ਤੋਂ ਵਾਂਝਾ ਸਾਡਾ ਪਿੰਡ। ਇਸੇ ਕਰਕੇ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਹ ਇੱਕ ਸੈਲੀਬ੍ਰਿਟੀ ਦਾ ਪਿੰਡ ਹੈ, ਇੱਥੇ ਦੂਰ ਦੂਰ ਤੋਂ ਚੱਲ ਕੇ ਲੋਕ ਆਉਂਦੇ ਆ, ਬਾਹਰਲੇ ਦੇਸ਼ਾਂ ਤੋਂ ਲੋਕ ਆਉਂਦੇ ਆ ਤੇ ਸਾਡੇ ਪਿੰਡ ਦੇ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ।
ਗੱਲਾਂ ਸਰਪੰਚ ਸਾਹਿਬ ਨੇ ਲਗਭਗ ਤੁਹਾਨੂੰ ਵਿਕਾਸ ਦੀਆਂ, ਡਿਵੈਲਪਮੈਂਟ ਦੀਆਂ ਸਾਰੀਆਂ ਦੱਸ ਦਿੱਤੀਆਂ, ਪਰ ਸਾਨੂੰ ਹਾਲੇ ਵੀ ਕੁਝ ਚੀਜ਼ਾਂ ਦੀ ਘਾਟ ਹੈ। ਜਿਹੜੀ ਮੈਂ ਐਮਐਲਏ ਸਾਹਿਬ, ਸਭ ਤੋਂ ਵੱਡੀ ਜਿਹੜੀ ਇਹ ਸਮੱਸਿਆ ਉਹ ਨਿਕਾਸੀ ਦੀ ਹੈ ਤੇ ਪੀਣ ਵਾਲੇ ਪਾਣੀ ਦੀ ਹੈ। ਨਿਕਾਸੀ ਦੇ ਲਈ ਅਸੀਂ ਬਿਜਲੀ ਚੋਰੀ ਕਰਦੇ ਹਾਂ। ਪਿਛਲੇ 5 ਸਾਲ ਦੇ ਉੱਤੋਂ ਮਹਿਕਮਾ ਤਾਰਾਂ ਲਾਹ ਕੇ ਲੈ ਜਾਂਦਾ, ਫਿਰ ਮਿੰਨਤਬਾਰੀ ਕਰਕੇ ਫਿਰ ਲਾਹ ਕੇ ਲੈ ਕੇ ਆਉਂਦੇ ਹਾਂ। ਮੈਂ ਚਾਹੁੰਦਾ ਤੁਸੀਂ ਸਰਕਾਰ ਤੋਂ ਸਾਡੀ ਥੋੜ੍ਹੀ ਮਦਦ ਕਰਾਓ ਕਿ ਅਸੀਂ ਘੱਟੋ ਘੱਟ 10 ਪਾਵਰ ਦਾ ਜਿਹੜਾ ਸੋਲਰ ਕਨੈਕਸ਼ਨ ਹੈ ਉਹ ਛੱਪੜ ਦੇ ਉੱਤੇ ਲਾ ਸਕੀਏ। ਕੋਈ ਤਾਰ ਲੈ ਗਿਆ ਲੈ ਜਾਂਦੀ, ਉਹ ਆਖਰ ਨੂੰ ਗਲਤ ਕੰਮ ਤਾਂ ਗਲਤ ਕੰਮ ਹੀ ਹੈ, ਪਰੰਤੂ ਹੁਣ ਪਿੰਡ ਨੀਵੀਂ ਥਾਂ ਤੇ ਵੱਜਿਆ ਹੋਇਆ, ਸਾਡੀ ਮਜਬੂਰੀ ਹੈ ਵੀ ਪਾਣੀ ਲਿਫਟ ਕਰੇ ਬਿਨਾਂ ਖੇਤਾਂ ਨੂੰ ਜਾਂਦਾ। ਜਾਂ ਅਸੀਂ ਗਰਾਊਂਡ ਦਾ ਕੰਮ ਕੀਤਾ ਹੈ, ਗਰਾਊਂਡ ਦੀ ਜਿੰਨੀ ਐਮਬੀ ਹੈ ਉਹ ਹਾਲੇ ਤੱਕ ਕਲੀਅਰ ਨਹੀਂ ਹੋਈ, ਪਤਾ ਨਹੀਂ ਉਹਦੇ 'ਚ ਕੀ ਕਾਰਨ ਹੈ। ਬੀਡੀਓ ਸਾਹਿਬ ਬੈਠੇ ਨੇ, ਤੁਸੀਂ ਉਹ ਵੀ ਧਿਆਨ ਦੇ ਕੇ ਉਹ ਜਿਹੜੀ ਐਮਬੀ ਹੈ ਉਹ ਕਲੀਅਰ ਕੀਤੀ ਜਾਵੇ ਤਾਂ ਜੋ ਜਿਹੜੀ ਉਹਦੀਆਂ ਪੇਮੈਂਟਾਂ ਨੇ, ਜਿਨ੍ਹਾਂ ਦੇ ਅਸੀਂ ਦੁਕਾਨਦਾਰਾਂ ਤੋਂ ਸਮਾਨ ਚੱਕਿਆ, ਉਹਨਾਂ ਦੀ ਸਾਰੀਆਂ ਪੇਮੈਂਟਾਂ ਕਰ।
ਤਾਂ ਮਿੱਤਰੋ, ਤੁਸੀਂ ਨੇ ਸੁਣਿਆ ਕਿ ਆਖਰ ਮਾਤਾ charan kaur ਨੇ ਕੀ ਕਿਹਾ, ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ। ਦੋਸਤੋ, ਵੱਡੀ ਗੱਲ ਹੈ ਕਿ ਸਿੱਧੂ ਦੇ ਜਾਣ ਤੋਂ ਬਾਅਦ ਵੀ ਇਲਾਕੇ ਦੇ ਜਿਹੜੇ ਕੰਮ ਨੇ ਰੁਕੇ ਨਹੀਂ, ਪਿੰਡ ਦੇ ਕੰਮ ਹਲੇ ਵੀ ਹੋ ਰਹੇ ਨੇ ਅਤੇ ਮਾਤਾ charan kaur ਨੇ ਕਿਹਾ ਕਿ ਹਲੇ ਹੋਰ ਜਿਹੜੀਆਂ ਸਹੂਲਤਾਂ ਨੇ ਪਿੰਡ ਨੂੰ ਚਾਹੀਦੀਆਂ ਨੇ, ਕਿਉਂਕਿ ਇਹ ਇੱਕ ਐਸੇ ਬੰਦੇ ਦਾ ਪਿੰਡ ਹੈ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਆਪਣੀ ਪਹਿਚਾਣ ਬਣਾਈ। ਪੂਰੀ ਦੁਨੀਆ ਤੋਂ ਲੋਕ ਮੂਸੇ ਪਿੰਡ ਕਦੇ ਨਾ ਕਦੇ ਤਾਂ ਜ਼ਰੂਰ ਆਉਂਦੇ ਨੇ ਹਵੇਲੀ ਦੇਖਣ ਵਾਸਤੇ, ਜਿਹੜੀ ਸਿੱਧੂ ਨੇ ਬੜੇ ਚਾਅ ਦੇ ਨਾਲ ਬਣਾਈ ਸੀ। ਸਿੱਧੂ ਦਾ 911, ਸਿੱਧੂ ਦੀ ਸਮਾਧ ਜਿੱਥੇ ਅੱਜ ਵੀ ਬੁੱਤ ਲੱਗਾ ਹੈ ਸਿੱਧੂ ਦਾ, ਉਹ ਦੇਖਣ ਵਾਸਤੇ ਦੂਰੋਂ ਦੂਰੋਂ ਲੋਕ ਆਉਂਦੇ ਨੇ। ਇਸੇ ਕਰਕੇ ਮਾਤਾ ਹੋਰਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸੁਧਾਰਿਆ ਜਾਵੇਗਾ ਪਿੰਡ ਨੂੰ, ਹੋਰ ਕੰਮ ਨੇ ਜਿਹੜੇ ਕਰਾਏ ਜਾਣਗੇ ਤਾਂ ਕਿ ਲੋਕ ਪਿੰਡ ਦੇਖ ਕੇ ਵੀ ਖੁਸ਼ ਹੋ ਜਾਣ। ਹਵੇਲੀ ਦੇਖ ਕੇ ਤਾਂ ਹੁੰਦੇ ਹੀ ਹੁੰਦੇ ਨੇ, ਪਿੰਡ ਦੇਖ ਕੇ ਵੀ ਕਹਿਣ ਕਿ ਮੂਸੇ ਪਿੰਡ ਜਾ ਕੇ ਆਏ ਆ, ਕਿਉਂਕਿ ਅੱਜ ਕੱਲ੍ਹ ਗੂਗਲ ਦੇ ਉੱਪਰ ਬਹੁਤ ਸਰਚ ਕੀਤਾ ਜਾਂਦਾ ਹੈ ਬਾਈ ਸਿੱਧੂ ਮੂਸੇਵਾਲੇ ਦਾ ਪਿੰਡ। ਵੀਡੀਓ ਚੰਗੀ ਲੱਗੀ ਹੋਵੇ ਦੋਸਤੋ ਸ਼ੇਅਰ ਕਰ ਦਿਓ। ਅਗਰ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ ਵੀਡੀਓ ਨੂੰ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰ ਲਿਓ। ਅਗਰ ਤੁਸੀਂ ਦੇਖ ਰਹੇ ਹੋ ਇਹ ਵੀਡੀਓ YouTube ਦੇ ਉੱਪਰ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।
ਮਾਤਾ charan kaur ਛੋਟੇ ਸ਼ੁਭਦੀਪ ਦੇ ਪੈਦਾ ਹੋਣ ਤੋਂ ਬਾਅਦ ਪਹਿਲੀ ਵਾਰੀ ਕੈਮਰੇ ਦੇ ਸਾਹਮਣੇ ਆਏ ਔਰ ਉਹਨਾਂ ਨੇ ਆ ਕੇ ਡਿਸਪੈਂਸਰੀ ਦੀ ਬੁਨਿਆਦ ਰੱਖੀ, ਜਿਹੜਾ ਕਿ ਸਿੱਧੂ ਮੂਸੇ ਵਾਲੇ ਦਾ ਇੱਕ ਖੁਆਬ ਸੀਗਾ। ਔਰ ਮਾਤਾ ਨੇ ਇਹ ਵੀ ਦੱਸਿਆ ਕਿ ਇਹ ਬੜੀ ਦੇਰ ਤੋਂ ਕੰਮ ਜਿਹੜਾ ਵਾ ਉਹ ਲਮਕਿਆ ਹੋਇਆ ਸੀ, ਇਹਦੇ ਵਿੱਚ ਕੋਈ ਨਾ ਕੋਈ ਮਸਲਾ ਬਣਨ ਡਿਆ ਸੀਗਾ, ਪਰ ਹੁਣ ਐਮਐਲਏ ਸਾਹਿਬ ਆਏ ਆ ਔਰ اوہناں نے اوہدا نینہہ پتھر جیہڑا وا رکھ دتا ہیگا وا۔ ہور وی بہت سارے منصوبے ہیگے آ، سدھو موسے والے دیاں خواہشاں جیہڑیاں کہ پوریاں کرنیاں باقی ہیگیاں۔ ਨਾਲ ہی اوہناں نے ایہہ وی کہیا کہ MLA نوں اوہناں نے ایہہ وی ریکویسٹ کیتی ہے کہ ایہہ اک سلیبرٹی دا پنڈ ہیگا وا، ایتھے لوک جیہڑے آ اک وڈی تعداد دے وچ آؤندے ہیگے آ، جیہڑی وجہ توں سہولتاں دا فقدان ہے، جس دی وجہ توں جیہڑیاں سنگتاں آؤندیاں اوہناں نوں بہت سارے مسائل درپیش ہوندے آ اور اس پنڈ دے وچ ایتھے زیادہ توں زیادہ سہولتاں دتیاں جان تاکہ جیہڑے لوک ہیگے آ اوہناں نوں کسے وی قسم دا کوئی وی مسئلہ پیش نہ آوے، کیونکہ سدھو موسے والا اوہ سیگا فنکار جیہنے کہ پوری دنیا دے اتے ਸਿੱਧੂ ਮੂਸੇ ਪਿੰਡ ਦਾ ਨਾਮ ਰੋਸ਼ਨ کیتا۔ ਨਾ صرف ਨਾਮ ਰੋਸ਼ਨ ਕੀਤਾ ਬਲਕਿ ਸਿੱਖਾਂ ਦਾ ਪੂਰੀ ਦੁਨੀਆ ਦੇ ਵਿੱਚ ਸ਼ਿਮਲਾ ਵੀ ਉੱਚਾ ਕੀਤਾ, اک علیحدہ ਪਹਿਚਾਣ ਬਣਾਈ ਸੀ ਆਪਣੇ ਗਾਣਿਆਂ ਦੇ ਜ਼ਰੀਏ। ਔਰ ਉਹਨਾਂ ਨਾਲ ਸਿੱਧੂ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਵਜ੍ਹਾ ਤੋਂ ਹੀ ਮਾਤਾ ਤੇ ਬਾਪੂ ਜਿਹੜੇ ਆ ਉਹਨਾਂ ਨੂੰ ਜਿਊਣ ਦਾ ਸਹਾਰਾ ਮਿਲਿਆ, ਕਿਉਂਕਿ ਉਹਨਾਂ ਨੇ ਉਹਨਾਂ ਦੀ ਹਿੰਮਤ ਨਹੀਂ ਟੁੱਟਣ ਦਿੱਤੀ, ਹਰ ਮੌਕੇ ਤੇ ਉਹਨਾਂ ਦੀ ਹਿੰਮਤ ਵਧਾਈ, ਨਾਲ ਸ਼ਾਮਲ ਹੋ ਕੇ ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਉਹ ਖੁਸ਼ ਹੋਏ ਔਰ ਦੁੱਖਾਂ ਦੇ ਵਿੱਚ ਉਹ ਗਮਗੀਨ ਹੋਏ। ਅਗਰ ਸੰਗਤਾਂ ਦਾ ਸਹਾਰਾ ਨਾ ਹੁੰਦਾ ਤੇ ਬਾਪੂ ਤੇ ਮਾਤਾ ਦਾ ਨਵੇਂ ਸਿਰੇ ਤੋਂ ਜ਼ਿੰਦਗੀ ਦਾ ਆਗਾਜ਼ ਕਰਨਾ ਮੁਸ਼ਕਲ ਹੋ ਜਾਣਾ ਸੀਗਾ। ਦੂਸਰਾ, ਬਹੁਤ ਸਾਰੇ ਲੋਕਾਂ ਦੀ ਅਰਦਾਸ ਦੇ ਜ਼ਰੀਏ ਹੀ ਰੱਬ ਨੇ ਸੁਣੀ ਔਰ ਛੋਟੇ ਸ਼ੁਭਦੀਪ ਨੇ ਜਨਮ ਲਿਆ। ਜਿਹੜੇ ਕੰਮ ਹੁਣ ਸਿੱਧੂ ਮੂਸੇਵਾਲਾ ਆਪ ਕਰਨਾ ਚਾਹੁੰਦਾ ਸੀਗਾ, ਉਹ ਕੁਛ ਤੇ ਬਾਪੂ ਤੇ ਮਾਤਾ ਕਰਨ ਡਏ ਨੇ ਤੇ ਬਾਕੀ ਜਿਹੜੇ ਆ ਉਹ ਰੱਬ ਨੇ ਚਾਹਿਆ ਤੇ ਛੋਟਾ ਸ਼ੁਭਦੀਪ ਪੂਰੇ ਕਰੇਗਾ। ਫਿਰ ਉਹ ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।